ਅੱਜ ਅਸੀਂ ਜਮਾਂ ਖਤਮ ਹੋ ਗਏ, ਸਾਡੀਆਂ ਜ਼ਮੀਰਾਂ ਮਰ ਗਈਆਂ। ਆ ਚੱਲੇ ਆ ਪਿੰਡ ਦੇ ਵਿੱਚੋਂ ਪਿੰਡ ਜਲਾਲ ਦਾ ਮਾਣ ਰੱਖਣ ਦੇ ਲਈ ਵੀ ਕੋਈ ਕੱਲ੍ਹ ਨੂੰ ਇਹ ਨਾ ਕਹਿ ਦੇ ਵੀ ਪਿੰਡ 'ਚੋਂ ਯਾਰ ਕੋਈ ਤੁਰਿਆ ਨਹੀਂ। ਵਿੱਚ ਸਾਡੇ ਨਾਲ ਉਹ ਬੰਦੇ ਵੀ ਹੈਗੇ ਆ ਜਿਨ੍ਹਾਂ ਕੋਲੇ ਜ਼ਮੀਨ ਹੈ ਨਹੀਂ ਗੀ, ਪਰ ਉਹਨਾਂ ਕੋਲੇ ਜ਼ਮੀਰਾਂ ਨੇ, ਜ਼ਮੀਰਾਂ। ਜਲਾਲ ਪਿੰਡ ਯਾਰ ਜਮਾਂ ਹੀ ਨਿਖੱਤ ਹੈ। ਅਸੀਂ ਇੱਕ ਦੂਜੇ ਨੂੰ ਨੀਵਾਂ ਦਿਖਾ ਸਕਦੇ ਆ। ਮੈਨੂੰ ਲੱਗਦਾ ਵੀ ਉਹ ਗੱਲ ਅਸੀਂ ਕਹਿਣੀ ਨਹੀਂ ਸੀ ਚਾਹੁੰਦੇ, ਜਿਹੜੀ ਆ ਗੱਲ ਕਹੀ ਆ, ਗੱਲ ਉਹੀ ਹੋਈ ਆ ਯਾਰ। ਆ ਗੁਰੂਸਰ ਪਿੰਡ ਆਪਣੇ ਪਿੰਡ ਦੇ ਵਿੱਚੋਂ ਵੱਜਿਆ ਵਾ 8 ਜਲਾਲਾਂ ਚੋਂ, ਤੇ 6 ਟਰਾਲੀਆਂ ਲੈ ਕੇ ਗਏ ਆ ਉਹ। ਆ ਹਾਕਮ ਸਿੰਘ ਵਾਲਾ ਪਿੰਡ ਕਿੱਡਾ ਕੁ ਪਿੰਡ ਆ, ਆਪਣੇ ਪਿੰਡ ਦੇ ਵਿੱਚੋਂ ਵੱਜਿਆ ਵਾ, ਉੱਥੋਂ 2 ਟਰਾਲੀਆਂ ਗਈਆਂ। ਤੇ ਜਲਾਲ ਪਿੰਡ, ਜਲਾਲ ਪਿੰਡ ਯਾਰ ਜਮਾਂ ਹੀ ਨਿਖੱਤ ਹੈ। ਅਸੀਂ ਇੱਕ ਦੂਜੇ ਤੇ ਪਰਚੇ ਪਾ ਸਕਦੇ ਆ, ਅਸੀਂ ਇੱਕ ਦੂਜੇ ਨੂੰ ਜੈਲਸ ਕਰ ਸਕਦੇ ਆ, ਅਸੀਂ ਇੱਕ ਦੂਜੇ ਨੂੰ ਨੀਵਾਂ ਦਿਖਾ ਸਕਦੇ ਆ। ਚਾਹੇ ਜਦੋਂ ਅਕਾਲੀ ਦਲ ਦੀ ਪਾਰਟੀ ਆ, ਸਰਕਾਰ ਆ, ਤਾਂ ਉਹ ਕਾਂਗਰਸੀਆਂ ਨੂੰ ਦਿਖਾਉਂਦੇ ਆ, ਜਦੋਂ ਕਾਂਗਰਸ ਦੀ ਸਰਕਾਰ ਆ ਤਾਂ ਉਹ ਅਕਾਲੀਆਂ ਨੂੰ ਦਿਖਾਉਂਦੇ ਆ। ਇਹਨਾਂ ਦੋਨਾਂ ਪਾਰਟੀਆਂ ਨੇ ਸਾਡੇ ਪਿੰਡ ਦਾ ਜਲੂਸ ਕੱਢ ਕੇ ਰੱਖਤਾ ਪਿੰਡ ਦੇ ਮੋਹਤਬਾਰ ਬੰਦਿਆਂ ਨੇ। ਰੁਪਿੰਦਰ ਬੋਲਦਾ, ਰੁਪਿੰਦਰ, ਜਿਹਨੂੰ ਦੁੱਖ ਹੋਇਆ ਜਦੋਂ ਮਰਜ਼ੀ ਮਿਲ ਲਿਓ। ਪਰ ਇੱਕ ਗੱਲ ਆ, ਅੱਜ ਅਸੀਂ ਜਮਾਂ ਖਤਮ ਹੋ ਗਏ, ਸਾਡੀਆਂ ਜ਼ਮੀਰਾਂ ਮਰ ਗਈਆਂ। ਆ ਚੱਲੇ ਆ ਪਿੰਡ ਦੇ ਵਿੱਚੋਂ ਪਿੰਡ ਜਲਾਲ ਦਾ ਮਾਣ ਰੱਖਣ ਦੇ ਲਈ ਵੀ ਕੋਈ ਕੱਲ੍ਹ ਨੂੰ ਇਹ ਨਾ ਕਹਿ ਦੇ ਵੀ ਪਿੰਡ ਚੋਂ ਯਾਰ ਕੋਈ ਤੁਰਿਆ ਨਹੀਂ। 2 ਮਹੀਨੇ ਹੋ ਗਏ ਤੁਰਿਆਂ ਨੂੰ, ਪੰਜਾਬ ਦਾ ਚੱਪਾ ਚੱਪਾ ਗਾਹਤਾ, ਜ਼ਮੀਨ ਸਾਰੇ ਪਿੰਡ ਕੋਲੇ 6500 ਕਿੱਲਾ, ਤੇ 6500 ਕਿੱਲੇ ਦੇ ਵਿੱਚੋਂ ਕਿੰਨੇ ਕੁ ਬੰਦੇ ਤੁਰੇ ਆ ਜੀ? ਵਿੱਚ ਸਾਡੇ ਨਾਲ ਉਹ ਬੰਦੇ ਵੀ ਹੈਗੇ ਆ ਜਿਨ੍ਹਾਂ ਕੋਲੇ ਜ਼ਮੀਨ ਹੈ ਨਹੀਂ ਗੀ, ਪਰ ਉਹਨਾਂ ਕੋਲੇ ਜ਼ਮੀਰਾਂ ਨੇ, ਜ਼ਮੀਰਾਂ। ਮਰੀਆਂ ਜ਼ਮੀਰਾਂ ਵਾਲੇ ਬੈਠੇ ਰਹੋ ਪਿੰਡ 'ਚ, ਸਾਨੂੰ ਲੋੜ ਨਹੀਂ ਕੋਈ ਪਾਰਟੀਬਾਜ਼ੀ ਵਾਲਾ, ਕੋਈ ਵੀ ਪਾਰਟੀ, ਚਾਹੇ ਅਕਾਲੀ ਆ, ਕਾਂਗਰਸੀ ਆ, ਆਮ ਆਦਮੀ ਵਾਲਾ, ਸਾਡੇ ਘਰਾਂ 'ਚ ਵੋਟਾਂ ਲੈ ਕੇ ਆਉਣ ਦੀ, ਵੋਟਾਂ ਮੰਗਣ ਦੀ ਲੋੜ ਨਹੀਂ। ਆਪਦਾ ਤੁਸੀਂ ਦੇਖੋ, ਕਰੋ ਲੀਡਰਾਂ ਨੂੰ ਖੁਸ਼, ਲੀਡਰਾਂ ਦੇ ਚਮਚੇ ਬਣੇ ਰਹੋ। ਜਦੋਂ ਲੀਡਰ ਸੱਦਦਾ ਤੁਹਾਨੂੰ ਫਲਾਨੇ ਥਾਂ ਰੈਲੀ ਆ, ਫਲਾਨੇ ਥਾਂ ਰੈਲੀ ਆ, ਉਦੋਂ ਤੁਸੀਂ ਬੱਸਾਂ ਭਰ ਭਰ ਕੇ ਜਾਂਦੇ ਹੋ, ਉਦੋਂ ਤੁਸੀਂ ਦਾਰੂ ਵੀ ਪਿਆਉਂਦੇ ਹੋ, ਉਦੋਂ ਭੁੱਕੀ ਵੀ ਖਵਾਉਂਦੇ ਹੋ, ਉਦੋਂ ਲੋਕਾਂ ਨੂੰ ਲੱਖਾਂ ਲਾਲਚ ਦੇ ਕੇ ਜਾ ਕੇ ਲੈ ਕੇ ਜਾਂਦੇ ਹੋ, ਤੁਸੀਂ ਪੈਸੇ ਵੀ ਦੇ ਕੇ ਲੈ ਕੇ ਜਾਂਦੇ ਹੋ। ਓਏ ਅੱਜ ਮਰ ਜਾਓ ਡੁੱਬ ਕੇ, ਓ ਸ਼ਰਮ ਮੰਨ ਲਓ ਕੁਝ ਜਲਾਲ ਵਾਲਿਓ। ਅੱਜ ਤੁਹਾਡੇ ਜਵਾਕਾਂ ਦੇ ਭਵਿੱਖ ਦੀ ਗੱਲ ਆ, ਅੱਜ ਤੁਹਾਡੇ ਜਵਾਕਾਂ ਦੀ ਲੜਾਈ ਦੀ ਗੱਲ ਆ, ਅੱਜ ਤੁਹਾਡੀਆਂ ਜ਼ਮੀਨਾਂ ਦੀ ਗੱਲ ਆ, ਤਾਂ ਤੁਸੀਂ ਘਰੇ ਬਹਿ ਗਏ ਓਏ। ਓ ਸ਼ਰਮ ਮੰਨ ਲਓ ਜਲਾਲ ਵਾਲਿਓ, ਸ਼ਰਮ ਮੰਨ ਲਓ ਜਲਾਲ ਪਿੰਡ ਨੂੰ। ਇਹ ਲਾਹਣਤਾਂ ਨੇ ਲਾਹਣਤਾਂ। ਪਾ ਲਓ ਚੂੜੀਆਂ ਤੇ ਬਣ ਜਾਓ ਜਨਾਨੀਆਂ, ਤੇ ਗੁਰਾਂ ਕੋਲੋਂ ਆ ਗਏ ਭੱਜ ਕੇ। ਉਹ ਗੱਲ ਤੁਹਾਡੇ ਤੇ ਅੱਜ ਸਾਬਤ ਹੋ ਗਈ ਬਈ।
ਬਾਹਲਾ ਨਹੀਂ ਬੋਲਣਾ, ਇੰਨੀਆਂ ਕੀ ਬਹੁਤ ਆ। ਜੇ ਕਿਸੇ ਨੂੰ ਤਕਲੀਫ ਹੋਈ ਤਾਂ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬਾਬਾ ਜੀ।
ਅੱਲਾਹ ਮੁਬਾਰਕ ਦਮ ਮਾਲਾ ਮੁਬਾਰਕ ਦਾ ਚਾਰੋਂ ਤਰਫ ਮਦਦ ਕਰੀ, ਹਿਫਾਜ਼ਤ ਫਰਮਾਈ, ਰਹਿਮ ਦਾ ਕਰਮ ਮੌਲਾ ਫਰਮਾਈ। ਬੜਾ ਤੂੰ ਬੇਅੰਤ ਬੜਾ ਤਕੜਾ ਤੂੰ, ਇਸ ਤੇਰੇ ਨਾਂ ਤੇ ਚੱਲ ਰਹੇ ਹੈ, ਸਾਡੀ ਹਿਫਾਜ਼ਤ ਕਰੀ, ਚਾਰ ਚੁਫੇਰੇ ਚੜ੍ਹਦੀ ਕਲਾ ਕਰੀ। ਮੁੰਡਾ ਤੂੰ ਕਸੂਰ ਨਹੀਂ, ਮੈਂ ਰਹਿਮ ਕਰਨ ਵਾਲਾ, ਚੜ੍ਹਦੀ ਕਲਾ ਕਰ ਦੇਣਾ। ਤੈਨੂੰ ਤਿੰਨਾਂ ਚੀਜ਼ਾਂ ਦੀ ਲੋੜ ਹੈ, ਸਾਡੇ ਤਿੰਨੇ ਚੀਜ਼ਾਂ ਸਾਡੇ ਕੋਲ ਹੈ, ਰੱਬ ਦਾ ਨਾਮ ਕੋਲ ਹੈ, ਇੱਕ ਸਾਡਾ ਪੈਸੇ ਵੀ ਸਾਡੇ ਕੋਲ ਹੈਗੀ, ਹਿੰਮਤ ਰੱਬ ਨੇ ਕੀਤੀ ਪੂਰੀ, ਤੇ ਇੱਕ ਡਾਂਗ ਹੈਗੀ ਹੈ। ਤਿੰਨ ਚੀਜ਼ਾਂ ਨਾਲ ਗੱਡੀ ਚੱਲਦੀ ਹੈ ਇਹ, ਤੇ ਸਾਡੀ ਚੜ੍ਹਦੀ ਕਲਾ ਕਰੀ।
ਬਹੁਤ ਬਹੁਤ ਚਲੋ ਚੱਲ ਗਿਆ ਜੀ। ਆ ਖੇਡੋ ਤਾਸ਼ਾਂ ਤੂਸ਼ਾਂ ਮੇਰੇ ਵੀਰ।